ਸ਼ਾਬਾਸ਼ ਜੀ ਨਰਜੀਤ ਸਿੰਘ ਜੀ ਦਾ ਜਨਮ ਦਿਨ ਜਨਮ ਦਿਨ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਸੱਚਖੰਡ ਸ੍ਰੀ ਹਰਮੰਦਰ ਸਾਹਿਬ ਜੀ ਦੇ ਸਹਿਯੋਗ ਦੇ ਨਾਲ ਸਮੁੱਚੇ ਪ੍ਰਬੰਧ ਦੇ ਸਹਿਯੋਗ ਦੇ ਨਾਲ ਲੋਕਾਂ ਸੰਗਤਾਂ ਵੱਲੋਂ ਪਿਛਲੇ ਲੰਬੇ ਸਮੇਂ ਤੋਂ ਜੋ ਗੁਰੂ ਹਰਗੋਬਿੰਦ ਪਾਸ਼ਾ ਜੀ ਦੇ ਵਿਆਹ ਕੁਰਬਨੋ ਸਮਰਪਿਤ ਇਹ ਨਗਰ ਕੀਰਤਨ ਗੁਰਦੁਆਰਾ ਗੁਰੂ ਕੇ ਮੈਲ ਤੋਂ ਆਰੰਭ ਹੁੰਦਾ ਹੈ ਗੁਰੂ ਗ੍ਰੰਥ ਸਾਹਿਬ ਜੀ ਦੀ ਛਤਰ ਛਾਇਆ ਅੱਠ ਪੰਜ ਪਿਆਰੇ ਦੀ ਅਗਵਾਈ ਦੇ ਵਿੱਚ ਇਹ ਵੱਖ-ਵੱਖ ਰਾਜ ਬਜਾਰਾ ਸਾਡੀ ਹੁੰਦਾ ਹੋਇਆ ਗੁਰਦੁਆਰਾ ਅਟਾਰੀ ਸਾਹਿਬ ਵਿਖੇ ਸੰਪੰਨ ਹੋਵੇਗਾ ਇਸ ਨਗਰ ਕੀਰਤਨ ਵਿੱਚ ਲੋਕਲ ਸੰਗਤਾਂ ਦਾ ਭਾਰੀ ਉਤਸ਼ਾਹ ਹੁੰਦਾ ਹੈ ਨਿਤਾ ਪ੍ਰਤੀ ਸੇਵਾ ਕਰਨ ਵਾਲੇ ਗੁਰਦੁਆਰਾ ਗੁਰੂ ਕੇ ਮਹਿਲ ਵਿਖੇ ਜਿਹੜੀਆਂ ਸਭੂ ਸੰਗਤਾਂ ਨੇ ਇਹਨਾਂ ਦੇ ਮਨ ਦਾ ਚਾਅ ਹੈ ਇਹ ਹਰ ਸਾਲ ਇੱਕ ਗੁਰੂ ਕੇ ਮੈਲ ਤੋਂ ਗੁਰਦਰਾ ਗੁਰੂ ਕੇ ਮੈਲ ਤੋਂ ਨਗਰ ਕੀਰਤਨ ਦੇ ਰੂਪ ਵਿੱਚ ਗੁਰੂ ਹਰਿਕੰਪਾ ਸਿੰਘ ਜੀ ਦੇ ਵਿਆਹ ਗੁਰੂ ਨੂੰ ਸਮਰਪਿਤ ਗੁਰਦਰਾ ਅਟਾਰੀ ਸਾਹਿਬ ਵਿਖੇ ਨਗਰ ਕੀਰਤਨ ਸੰਪਾਦਨ ਹੈ ਜੋ ਅੱਜ ਵੀ ਬੜੀ ਉਤਸ਼ਾਹ ਨਾਲ ਬੜੀ ਉਤਸ਼ਾਹ ਨਾਲ ਮਨਾਇਆ ਜਾ ਰਿਹਾ ਹੈ ਸੰਗਤਾਂ ਦਾ ਪਾਰੀ ਇਕੱਠ ਹੈ ਗੁਰੂ ਸਾਹਿਬ ਕਿਰਪਾ ਕਰਨ ਸੀ ਆਪਣੇ ਪੁਰਖਿਆਂ ਦੇ ਆਪਣੇ ਗੁਰੂ ਸਾਹਿਬਾਨਾਂ ਦੇ ਦਿਨ ਦਿਹਾੜ ਮਨਾਉਂਦੇ ਰਹੀਏ ਇਹੀ ਸਾਰੀ ਸੰਗਤ ਨੂੰ ਸੰਦੇਸ਼ ਹੈ ਗੁਰੂ ਸਾਹਿਬ ਕਿਰਪਾ ਕਰਨ ਆਪਣੀ ਬਾਣੀ ਦੇ ਨਾਲ ਜੋੜੀ ਰੱਖਣ ਇਹੀ ਸਭਨਾਂ ਨੂੰ ਪਿਆਰ ਪ੍ਰੇਰਣਾ ਹੈ ਗੁਰੂ ਕਿਰਪਾ ਕਰੇ ਕਿਵੇਂ ਹੀ ਅਸੀਂ ਸਿੱਖੀ ਦੇ ਨਾਲ ਪਰਪੱਕ ਰਹੀਏ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ